ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸੁਣਿਆ ਸਤ ਸੰਤੋਖ ਗਿਆਨ ਇਹ ਵੀ ਸੰਤੋਖ ਨਹੀਂ ਕਹਿਣਾ ਉੱਤੇ ਟਿੱਪੀ ਲੱਗੀ ਹੋਈ ਆ ਸੰਤੋਖ ਉਚਾਰਨ ਕਰਨਾ ਹੈ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾ ਇਸਨਾਨ ਕਿ 68 ਨਹੀਂ ਕਹਿਣਾ ਹੈ ਕਿ 8 ਅਤੇ 60 ਯਾਨੀ ਅਰਥ ਕਰਨ ਲੱਗਿਆ 68 ਤੀਰਥਾਂ ਦਾ ਵਾਚਕ ਹੈ ਪਾਠ ਇਕੱਠਾ ਹੀ ਕਰਨਿਆ 86 ਇਸ ਤਰ੍ਹਾਂ ਉਚਾਰਨ ਕਰਨਾ ਹੈ 86 86 ਕਾ ਇਸਨਾਮ ਕਾ ਇਸਨਾਮ ਨਹੀਂ ਕਹਿਣਾ ਹੈ ਸੁਣਿਆ ਪੜ ਪੜ ਪਾਵੈ ਮਾਨ ਪੜ ਪੜ ਇਹ ਭਾਰੀ ਪਾਦੁ ਚਾਨ ਸੁਣਿਆ ਲੱਗੈ ਸਹਿਜ ਧਿਆਨ ਸਹਿਜ ਦਾ ਹਾ ਹਾ ਵੀ ਸ਼ੁੱਧ ਬੋਲਣਾ ਹੈ ਕਈ ਵਾਰ ਅਸੀਂ ਹਾ ਅ ਜਿਹੜਾ ਹੈ ਉਹ ਫਿੱਕਾ ਜਾ ਪੈ ਜਾਂਦਾ ਸਹਿਜ ਭੁੱਲ ਜਾਂਦੇ ਹਾਂ ਸਹਿਜ ਹਹਾ ਜਿਹੜਾ ਹੈ ਉਹ ਉਚਾਰਨ ਸਹੀ ਕਰਨਾ ਸੁਣਿਆ ਲੱਗਾ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ 나ਥ ਪਾਪ ਕਾ ਕੱਠਾ ਨਹੀਂ ਕਹਿਣਾ ਦੂਖ ਪਾਪ ਕਾ ਇਸ ਤਰ੍ਹਾਂ ਬੋਲਣਾ ਦੁਖਾਂ ਪਾਪਾਂ ਦਾ ਨਾਮ ਸੁਣਿਆ ਬਾਣੀ ਸੁਣਿਆ ਕਥਾ ਕੀਰਤਨ ਸੁਣਿਆ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ ਖਾਤਮਾ ਹੋ ਜਾਂਦਾ ਹੈ ਸੁਣਿਆ ਸਰਾ ਗੁਨਾ ਕੇ ਗਾਹ ਗੁਨਾ ਕੇ ਇਕੱਠਾ ਨਹੀਂ ਬੋਲਣਾ ਸਰਾ ਗੁਨਾ ਕੇ ਗਾਹ ਗਾਹ ਇਸ ਤਰ੍ਹਾਂ ਹੀ ਬੋਲਿਆ ਜਾਏਗਾ ਕਿ ਗਾਹਾ ਕਹਿ ਜਾਂਦੀ ਹਨ ਸਾਹੇ ਕੰਨਾਂ ਲਾ ਜਾਂਦੀ ਹਨ ਗਾਹ ਦੁਗਗੇ ਤੇ ਕੰਨੇ ਨੂੰ ਵਧਾ ਦੇਣਾ ਗਾਹ ਸੁਣਿਆ ਸੇਖ ਪੀਰ ਪਾਤ ਸਾਹ ਇਹ ਵੀ ਸ਼ੇਖ ਪੀਰ ਪਾਤਸ਼ਾਹ ਉਚਾਰਨ ਕਰਨਾ ਹੈ ਸੁਣਿਆ ਅੰਡੇ ਪਾਵਹ ਰਾਹੁ ਰਾਹੁ ਦੇ ਔਂਕੜ ਲੱਗਿਆ ਹੋਇਆ ਹੈ ਇਹ ਰਾਹ ਉਚਾਰਨ ਕਰਨਾ ਕਈ ਕਹਿੰਦੇ ਜੀ ਇਹ ਔਂਕੜ ਨਹੀਂ ਛੱਡ ਦਿਓ ਇਹਨੂੰ ਰਾਹ ਬੋਲੋ ਅਤੇ ਜਿਹੜਾ ਪਾਤਸ਼ਾਹ ਹੈ ਇਹਨੂੰ ਪਾਤਸ਼ਾਹ ਬੋਲੋ ਯਾਨੀ ਕਿੱਡੀ ਮੂਰਖਤਾ ਵਾਲੀ ਗੱਲ ਹੈ ਵੀ ਜਿਹੜਾ ਜਿੱਥੇ ਔਂਕੜ ਲੱਗਿਆ ਉਹ ਛੱਡ ਦਿਓ ਜਿਹੜਾ ਪਾਤ ਸਾਹ ਦੇ ਛੇ ਸਸੇ ਦੇ ਇਥਾਂ ਬਿੰਦੀ ਨੇ ਲੱਗੀ ਆ ਉੱਥੇ ਲਾ ਲਓ ਮਾਰੇ ਨੇ ਤਾਂ ਪਾਤ ਸਾਹ ਲਿਖਿਆ ਹੈ ਤੇ ਇਸੇ ਤਰ੍ਹਾਂ ਰਾਹ ਓਂਕਰ ਨਾਲ ਲਿਖਿਆ ਹੋਇਆ ਇਸ ਕਰਕੇ ਮਾਤਰਾ ਛੱਡਣੀਆਂ ਨਹੀਂ ਇਹਦਾ ਉਚਾਰਨ ਕਰਨਾ ਹੈ ਪਹਿਲਾਂ ਬੋਲਣਾ ਸੁਣਿਆ ਸੇਖ ਤੀਰ ਪਾਤ ਸਾਹ ਫਿਰ ਦੂਸਰੀ ਪੰਕਤੀ ਹੈ ਸੁਣਿਆ ਅੰਦੇ ਪਾਵਹ ਰਾਹੂ ਰਾਹੋ ਹੂੜਾ ਨਹੀਂ ਲਾਜਣਾ ਰਾਹ ਇਸ ਤਰ੍ਹਾਂ ਬੋਲਣਾ ਸੁਣਿਆ ਹਾਥ ਹੋਵੇ ਅਸਗਾਹ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਗੁਨ ਕੀ ਗਤ ਨਹੀਂ ਕਹਿਦਣਾ ਮੰਨੇ ਕੀ ਇਥੇ ਥੋੜਾ ਜਿਹਾ ਠਹਿਰਾ ਦੇ ਕੇ ਫਿਰ ਬੋਲਣਾ ਗਾਤ ਮੰਨੇ ਕੀ ਗਾਤ ਕਹੀ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਇ ਕਾਗਦ ਕਲਮ ਨ ਲਿਖਣ ਹਾਰ ਕਾਗਦ ਦੱਦੇ ਦੇ ਨਾਲ ਸ਼ੁੱਧ ਉਚਾਰਨ ਕਰਨਾ ਕਾਗਦ ਨਹੀਂ ਕਹਿਣਾ ਕਾਗਦ ਕਾਗਦ ਕਲਮ ਨ ਲਿਖਣ ਹਾਰ ਲਿਖਣ ਹਾਰ ਬੁੱਲਾ ਹੀ ਬੋਲਣਾ ਇਹਨੂੰ ਲਿਖਣ ਹਾਰ ਨਹੀਂ ਕਹਿਣਾ ਮੰਨੇ ਕਾ ਵਹ ਕਰਨ ਵਿਚਾਰ ਇਹ ਵੀ ਪਾਠ ਧਿਆਨ ਰੱਖਣ ਵਾਲਾ ਹੈ ਕਿ ਕਬਹਿ ਹੀ ਬੋਲ ਜਾਂਦੇ ਹਨ ਕੱਬਹਿ ਪਾਠ ਨਹੀਂ ਕਰਨਾ ਮੰਨੇ ਕਾ ਇਥੇ ਵਿਸਰਾਮ ਲਾਉਣਾ ਧਿਆਨ ਦੇ ਨਾਲ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਨ ਜਾਣਾ ਮਨ ਕੋ ਇਸ ਪੰਕਤੀ ਦੇ ਵਿੱਚ ਦੋ ਪਾਦ ਆਏ ਹਨ ਮੰਨੇ ਉੱਤੇ ਟਿੱਪੀ ਨੰਨੇ ਸਿਹਾਰੀ ਇਸ ਦਾ ਉਚਾਰਨ ਹੋਵੇਗਾ ਮੰਨ ਕਸ ਕੇ ਮੰਨਣ ਕਰਨਾ ਅਤੇ ਜਿਹੜਾ ਅੱਗੇ ਮੰਮਾ ਨੰਨੇ ਸਿਹਾਰੀ ਇਹ ਹੈ ਇਸ ਦਾ ਉਚਾਰਨ ਹੈ ਮਨ ਇੱਕ ਕਸ ਕੇ ਬੋਲਣਾ ਇੱਕ ਪੂਲਾ ਬੋਲਣਾ ਜੇ ਕੋ ਮੰਨ ਜਾਣਾ ਇੱਥੇ ਵਿਸਰਾਮ ਦੂਸਰਾ ਬੋਲਣਾ ਮਨ ਕੋਏ ਮੰਨ ਸੁਰਤ ਹੋਵੇ ਮਨ ਬੁੱਧ ਮਨ ਬੁੱਧ ਨਹੀਂ ਕਹਿਣਾ ਨਖੇਰ ਕੇ ਦੂਵੇਂ ਪੜ ਪਦ ਜਿਹੜੇ ਐ ਉਚਾਰਨ ਕਰਨੇ ਹਨ ਮੰਨ ਸੁਰਤ ਹੋਵੇ ਮਨ ਬੁੱਧ ਮੰਨ ਸਗਲ ਭਵਨ ਕੀ ਸੁੱਧ ਇਹ ਵੀ ਕੀ ਪਦਤੀ ਠਮਕ ਦੀ ਲਾ ਕੇ ਬੋਲਣਾ ਕੀ ਸੁਧ ਨਹੀਂ ਕਹਿਣਾ ਹੈ ਮੰਨੈ ਪਦ ਤੇ ਵਿਸਰਾਮ ਹੈ ਮੰਨੈ ਸਗਲ ਭਵਨ ਕੀ ਸੁਧ ਮੰਨੈ ਮੋਹਿ ਚੋਟਾ ਨਾ ਖਾਏ ਇਹ ਵੀ ਪਦ ਧਿਆਨ ਨਾਲ ਉਚਾਰਨ ਕਰਨਾ ਹੈ ਮੰਨੈ ਮੋਹਿ ਚੋਟਾ ਨਾ ਖਾਏ ਮੰਮੇ ਔਂਕੜ ਹਾਹੇ ਸਿਆਰੀ ਹੈ ਇਨ ਕਈ ਇਸ ਨੂੰ ਮੋਹੇ ਕਹਿ ਜਾਂਦੇ ਹਨ ਜ਼ਿਆਦਾਤਰ ਮੋਹੇ ਹੀ ਬੋਲਦੇ ਹਨ ਮੰਮੇ ਹੋੜਾ ਹਾਹੇ ਲਾ ਦੇ ਨਾਲ ਜਾਂ ਮੂੰਹ ਕਹਿ ਜਾਂਦੇ ਹਨ ਤੀਨਾ ਉਚਾਰਨ ਮੰਮੇ ਔਂਕੜ ਲਘੂ ਮਾਤਰਾ ਹੈ ਹਾਹੇ ਸਿਹਾਰੀ ਜਿਹੜੀ ਆ ਉਹ ਵੀ ਲਘੂ ਮਾਤਰਾ ਹੈ ਜਿੰਨੀ ਸਹੀ ਦੀ ਬੋਲਾਂਗੇ ਸ਼ੁੱਧ ਬੋਲਿਆ ਜਾਏਗਾ ਮੂਹੇ ਕਈ ਜਿਵੇਂ ਮੰਮੇ ਔਂਕੜ ਹਾਹੇ ਲਾ ਹੋਵੇ ਉਸ ਦਾ ਉਚਾਰਨ ਹੈ ਮੂਹੇ ਤੂਹੇ ਖੂਹੇ ਮੰਮੇ ਹੁੜਾ ਹਾਹੇ ਸਿਹਾਰੀ ਹੋਵੇ ਫਿਰ ਮੋਹ ਮੋਹ ਖੋਹ ਸੋਹੇ ਮੰਮੇ ਔਂਕੜ ਹਾਹੇ ਸਿਹਾਰੀ ਹੋਵੇ ਫਿਰ ਉਸ ਦਾ ਬੜੀ ਤੇਜ਼ੀ ਦੇ ਨਾਲ ਬੋਲਣਾ ਛੇਤੀ ਦੇ ਨਾਲ ਬੋਲਣਾ ਮੁਹ ਉਚਾਰਨ ਕਰਨਾ ਹੈ ਮੰਨੈ ਮੁਹ ਛੂਟਾ ਨਾ ਖਾਇ ਨੰਨੇ ਕੰਨਾ ਜਿਹੜਾ ਉਚਾਰਨ ਹੈ ਕੰਨੇ ਨਾਲ ਪਹਿਲੀ ਵਾਰ ਪਦ ਆਇਆ ਹੈ ਨਾ ਇੱਥੇ ਲਮਕਾ ਕੇ ਬੋਲਣਾ ਜਪਜੀ ਸਾਹਿਬ ਦੇ ਵਿੱਚ 6 ਨੰਨੇ ਕੰਨੇ ਨਾਮ ਪਦ ਆਉਂਦੇ ਹਨ ਉਹ ਅੱਗੇ ਆਪਾਂ ਦਰਸ਼ਨ ਕਰ ਹੀ ਲੈਣੇ ਹਨ ਮੰਨੈ ਮੁਹ ਛੂਟਾ ਨਾ ਖਾਇ ਮੰਨੈ ਜਮ ਕੈ ਸਾਥ ਨਾ ਜਾਏ ਜਮ ਕਸਕੇ ਨਹੀਂ ਬੋਲਣਾ ਮੰਨੈ ਜਮ ਕੈ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮਨ ਕੋਏ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਤ ਸਿਓ ਪ੍ਰਗਟ ਜਾਏ ਮੰਨੈ ਮਗਨ ਚੱਲੈ ਪੰਥ ਇਹ ਮगन ਪਾਠ ਨਹੀਂ ਕਰਨਾ ਹੈ ਵਖਰਾ ਪਾਠ ਹੈ ਮਾਗ ਪੁਲਾ ਹੀ ਬੋਲਣਾ ਹੈ ਮਾਗ ਨਾ ਚੱਲੈ ਪੰਥ ਮੰਨੈ ਪੱਤੀ ਵਿਸਰਾਮ ਹੈ ਮੰਨੈ ਮਾਗ ਨਾ ਚੱਲੈ ਪੰਥ ਮੰਨੈ ਧਰਮ ਸੇਤੀ ਸੰਬੰਧ ਸੰਬੰਧ ਨੰਨੇ ਨਾਲ ਬੋਲਣਾ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਜਨ ਹੋਇ ਜੇ ਕੋ ਮੰਨ ਜਾਣੈ ਮਨ ਕੋਈ ਮਨ ਇਹ ਪੂਲਾ ਬੋਲਣਾ ਹੈ ਕਿਤੇ ਪੂਲੇ ਪਦ ਹੁੰਦੇ ਹਨ ਉਹਨਾਂ ਪਦਾਂ ਨੂੰ ਥੋੜਾ ਜਿਹਾ ਲਮਕਾ ਕੇ ਬੋਲੀਏ ਤਾਂ ਸ਼ੁੱਧ ਬੋਲਦੇ ਹਨ ਮੰਮਾ ਤੇ ਨੰਨਾ ਮਨ ਤਨ ਜਾਨ ਧਨ ਅਗਰ ਕਸ ਕੇ ਬੋਲਨੇ ਹਨ ਤਾਂ ਦੋਵੇਂ ਜਿਹੜੇ ਅੱਖਰ ਹਨ ਉਹਨਾਂ ਨੂੰ ਜਿੰਨਾ ਜੋੜਾਂਗੇ ਉਹ ਕਸ ਕੇ ਬੋਲੇ ਜਾਂਦੇ ਨੇ ਮੰਨ ਤਨ ਜਨ ਧਨ ਧਿਆਨ ਨਾਲ ਬੋਲਣਾ ਜੇ ਕੋ ਮੰਨ ਜਾਣਾ ਮਨ ਕੋਈ ਮੰਨੈ ਪਰਵਹ మోਖ ਦਵਾਰ మోਖ ਦਵਾਰ ਇੱਥੇ ਵੀ ਸੰਬੰਧਕ ਪਾਠ ਹੈ ਮੰਨੈ ਪਰਵਾਰੈ ਸਾਧਾਰ ਸਾਧਾਰ ਇਕੱਠਾ ਬੋਲਣਾ ਸਾਧਾਰ ਵੱਖਰਾ ਨਹੀਂ ਕਹਿਣਾ ਮੰਨੈ ਪਰਵਾਰੈ ਸਾਧਾਰ ਮੰਨੈ ਤਰੇ ਤਾਰੇ ਗੁਰ ਸਿੱਖ ਗੁਰ ਸਿੱਖ ਪਾਠ ਸੰਪਰਦਾ ਦੇ ਵਿੱਚ ਇਕੱਠਾ ਹੀ ਕਰਾਇਆ ਜਾਂਦਾ ਹੈ ਦੂਸਰਾ ਗੁਰ ਸਿੱਖ ਵੱਖਰਾ ਪਾਠ ਹੈ ਫਿਰ ਅੱਜ ਜਿਹੜੇ ਨਵੀਨ ਵਿਦਵਾਨ ਹਨ ਉਹਨਾਂ ਨੇ ਵਿਆਕਰਨ ਦੇ ਨੀਮਾਂ ਅਨੁਸਾਰ ਗੁਟਕਿਆਂ ਵਿੱਚ ਨਵੀਨ ਪੂਥੀਆਂ ਦੇ ਵਿੱਚ ਗੁਰ ਦੇ ਰਾਰੇ ਦੇ ਔਂਕੜ ਕੱਟ ਦਿੱਤਾ ਹੈ ਪ੍ਰੰਤੂ ਜਿੰਨੇ ਪ੍ਰਾਤਨ ਸਰੂਪ ਹਨ ਸਾਰੇ ਸਰੂਪਾਂ ਦੇ ਵਿੱਚ ਗੱਗੇ ਦੇ ਵੀ ਔਂਕੜ ਆ ਤੇ ਰਾਰੇ ਦੇ ਵੀ ਔਂਕੜ ਹੈ ਸੰਪਰਦਾ ਦੇ ਵਿੱਚ ਵੀ ਇਸ ਨੂੰ ਸੁੱਧ ਮੰਨਿਆ ਜਾਂਦਾ ਪਾਠ ਇਕੱਠਾ ਹੀ ਕਰਾਇਆ ਜਾਂਦਾ ਹੈ ਇਸ ਕਰਕੇ ਜਿੱਥੇ ਔਂਕੜ ਨਹੀਂ ਲਾਰੇ ਨੂੰ ਲੱਗਿਆ ਹੋਇਆ ਉਹ ਰਾਰੇ ਦੇ ਔਂਕੜ ਲਾ ਸਕਦੇ ਹਨ ਮੰਨੈ ਤਰੈ ਤਾਰੇ ਗੁਰਸਿੱਖ ਮੰਨੈ ਨਾਨਕ ਭਵਹਿ ਨਾ ਭਿਖ ਏ ਨਾਨਕ ਪਾਤਿ ਵਿਸਰਾਮ ਲਾਉਣਾ ਹੈ ਮੰਨੈ ਪਾਤਿ ਯਮਕ ਲਾ ਕੇ ਮੰਨੈ ਨਾਨਕ ਇਥੇ ਵਿਸਰਾਮ ਭਵਹਿ ਨਾ ਭਿਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਚ ਪ੍ਰਵਾਨ ਪੰਚ ਪ੍ਰਦਾਨ ਇਹ ਵੀ ਬਹੁਤ ਧਿਆਨ ਨਾਲ ਉਚਾਰਨ ਕਰਨਾ ਹੈ ਪ੍ਰਮਾਨ ਨਹੀਂ ਕਹਿਣਾ ਪ੍ਰਵਾਨ ਕਵਾਂਗੇ ਤਾਂ ਹੀਠਾਂ ਰਾਰਾ ਲੱਗ ਜਿਗਾ ਤ ਪ੍ਰਵਾਨ ਇਸ ਤਰ੍ਹਾਂ ਪ੍ਰਦਾਨ ਨਹੀਂ ਕਹਿਣਾ ਹੈ ਹੀਠਾਂ ਰਾਰਾ ਲਾ ਕੇ ਰਾਰਾ ਪੂਰਾ ਬੋਲਣਾ ਹੈ ਪੰਚ ਪਰਵਾਨ ਪੰਚ ਪ੍ਰਦਾਨ ਪੰਚੇ ਪਾਵਹ ਦਰਗਹ ਮਾਨ ਪੰਚੇ ਸੋਹਹ ਦਰ ਰਾਜਾਨ ਪੰਚੇ ਸੋਹਹ ਇਥੇ ਵਿਸਰਾਮ ਦਰ ਰਾਜਾਨ ਨਹੀਂ ਕਹਿਣਾ ਦਰ ਵੱਖਰਾ ਬੋਲਣਾ ਹੈ ਰਾਜਾਨ ਇਕੱਠਾ ਕਹਿਣਾ ਹੈ ਪੰਚੇ ਸੋਹਹ ਦਰ ਰਾਜਾਨ ਪੰਚਾਂ ਕਾ ਗੁਰ ਏਕ ਧਿਆਨ ਪੰਚਾਂ ਦੇ ਬਿੰਦੀ ਲੱਗੀ ਹੈ ਚਾਂ ਦੇ ਇਸ ਕਰਕੇ ਸੁੱਧ ਬੋਲਣਾ ਪੰਚਾਕਾ ਗੁਰ ਏਕ ਧਿਆਨ ਜੇ ਕੋ ਕਹ ਕਰ ਵਿਚਾਰ ਕਹ ਹੈ ਪਦਵੀ ਧਿਆਨ ਨਾਲ ਬੋਲਣਾ ਕਈ ਕਹ ਕਹਿ ਜਾਂਦੇ ਹਨ ਕੱਕੇ ਦੇ ਵੀ ਦਲਾਵਾ ਲਾ ਦਿੰਦੇ ਹਨ ਕਹਿ ਕਹ ਬਹ ਸਹ ਇਸ ਤਰ੍ਹਾਂ ਉਚਾਰਨ ਕਰਨਾ ਜੇ ਕੋ ਕਹ ਕਰ ਵਿਚਾਰ ਕਰਤੇ ਕਾ ਕਰਨ ਨਾਹੀ ਸਮਾਰ तौल धर्म दया का पूत ये आम सारे दयाई ही कहते हैं ईड़ी दे सिहारी ला के बोलना है दया उचारण करना है दया नहीं कहना तौल दे कनौड़ा है तौल नहीं कहना है तौल धर्म दया का पूत कापूत पाठ नहीं करना दया का इत थोड़ा जा रुक के बोलना है दया का पूत ਸੰਤੋਖ ਥਾਪ ਰੱਖਿਆ ਜੈਨ ਸੂਤ ਚਾਲ ਅਨੁਸਾਰ ਸੰਪਰਦਾ ਦੇ ਵਿੱਚ ਥਾਪਤੇ ਹੀ ਵਿਸਰਾਮ ਲਵਾਇਆ ਜਾਂਦਾ ਕਈ ਰੱਖਿਆ ਤੇ ਲਾਉਂਦੇ ਹਨ ਪਰ ਚਾਲ ਅਨੁਸਾਰ ਸੰਤੋਖ ਥਾਪ ਰੱਖਿਆ ਜੈਨ ਸੂਤ ਜੇ ਕੋ ਬੁੱੱਜਾ ਬੁੱੱਜਾ ਤੇ ਜੀਣਾ ਹੋਵੇ ਸਤਿਆਰ ਤਵਲ ਉੱਪਰ ਕੇਤਾ ਪਾਰ ਇਹ ਵੀ ਉੱਪਰ ਨੂੰ ਬਹੁਤੇ ਜਿਹੜੇ ਨੇ ਉੱਪਰ ਕਹਿ ਜਾਂਦੇ ਹਨ ਦਲੈਂਕੜ ਲਾ ਕੇ ਸ਼ੁੱਧ ਬੋਲਣਾ ਉੱਪਰ ਤਵਲਾ ਉੱਪਰ ਕੀਤਾ ਭਾਰ ਧਰਤੀ ਹੋਰ ਪਰਹਿ ਹੋਰ ਹੋਰ ਤਿਸਤੇ ਭਾਰ ਤਲੈ ਕਵਣ ਜੂਰ ਬੁਖ ਰੂਪ ਦੇ ਵਿੱਚ ਸੰਪਰਦਾ ਇਸੇ ਤਰ੍ਹਾਂ ਹੀ ਚਾਲ ਅਨੁਸਾਰ ਵਿਸਰਾਮ ਲਵਾਏ ਜਾਂਦੇ ਹਨ ਧਰਤੀ ਹੋਰ ਪਰਹਿ ਹੋਰ ਹੋਰ ਤਿਸਤੇ ਭਾਰ ਤਲੈ ਕਮਨਜੂਰ ਕਈ ਧਰਤੀ ਹੂਰ ਪਰੈ ਹੂਰ ਹੂਰ ਤਿਸਤੇ ਭਾਰਤਲੈ ਕਮਨਜੂਰ ਇਸ ਤਰ੍ਹਾਂ ਲਾਉਂਦੇ ਹਨ ਪਰ ਮੁਖ ਧਰਤੀ ਹੂਰ ਪਰੈ ਹੂਰ ਹੂਰ ਤਿਸਤੇ ਭਾਰ ਤਲੈ ਕਮਨਜੂਰ ਜੀ ਅਜਾਤ ਰੰਗਾ ਕੇ ਨਾਲ ਸਭ ਨਾ ਲਿਖਿਆ ਬੁੜੀ ਕਲਾਮ ਇਹ ਲੇਖਾ ਲਿਖ ਜਾਣਾ ਕੋਇ ਇਹੋ ਜਿਹੜਾ ਪਦ ਹੈ ਕਿ ਈੜੀ ਲਾ ਹਾਏ ਔਂਕੜ ਲੱਗਿਆ ਹੋਇਆ ਇਸ ਦਾ ਉਚਾਰਨ ਕਰਨਾ ਈੜੀ ਦੀ ਲਾ ਨੂੰ ਵਧਾ ਦੇਣਾ ਹਾਏ ਔਂਕੜ ਬੋਲਣਾ ਹੈ ਕਿਤੇ ਈੜੀ ਲਾ ਹਾਏ ਹੋੜੇ ਨਾਲ ਵੀ ਆਉਂਦਾ ਹੈ ਉਹਦਾ ਉਚਾਰਨ ਹੈ ਇਹੋ ਕਿਤੇ ਆਉਂਦਾ ਈੜੀ ਸਿਹਾਰੀ ਹਾਏ ਔਂਕੜ ਉਸ ਦਾ ਉਚਾਰਨ ਹੈ ਇਹੋ ਯਾਨੀ ਇਹ ਤਿੰਨ ਉਚਾਰਨ ਬੜੇ ਧਿਆਨ ਨਾਲ ਕਰਨੇ ਚਾਹੀਦੇ ਹਨ ਏ ਹੋ ਮੇ ਹੋ ਸੇ ਹੋ ਖੇ ਹੋ ਇਹ ਈੜੀ ਲਾ ਹਾਏ ਔਂਕੜ ਦਾ ਉਚਾਰਨ ਹੈ ਇਹੋ ਮੇਹੋ ਸੇਹੋ ਖੇਹੋ ਇਹ ਈੜੀ ਲਾਂ ਹਾ ਹੂੜੇ ਦਾ ਉਚਾਰਨ ਹੈ ਜਿਵੇਂ ਮੇਹੋ ਸੇਹੋ ਖੇਹੋ ਇਹ ਈੜੀ ਸਿਹਾਰੀ ਹਾ ਔਂਕੜ ਦਾ ਉਚਾਰਨ ਹੈ ਯਾਨੀ ਇਹ ਧਿਆਨ ਨਾਲ ਉਚਾਰਨ ਕਰਨੇ ਹਨ ਇਹੋ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸਵਾਲੇ ਹੋ ਰੂਪ ਕੀਤੀ ਦਾਤ ਜਾਣਾ ਕੌਣ ਕੂਤ ਸਵਲਿਹੋ ਜਿਹੜਾ ਪਦ ਹੈ ਥੋੜਾ ਜਿਹਾ ਕਸ ਕੇ ਬੋਲਣਾ ਹੈ ਸਵਲਿਹੋ ਕੀਤਾ ਤਾਣ ਸਵਲਿਹੋ ਰੂਪ ਕੀਤੀ ਦਾਤ ਜਾਣਾ ਕੌਣ ਕੂਤ ਕੀਤਾ ਤਸਾਉ ਏਕੋ ਕਵਾਉ ਤੇ ਸਤੇ ਹੋਏ ਲਖ ਦਰਿਆਉ ਦਰਿਆਉ ਨਹੀਂ ਉਚਾਰਨ ਕਰਨਾ ਬਿਹਾਰੀ ਨਾਲ ਧੀਰਜ ਉਚਾਰਨ ਕਰਨਾ ਦਰਿਆਉ ਤਿਸਤੇ ਹੋਏ ਲਖ ਦਰਿਆ ਹੋਏ ਦੇ ਲਾਂ ਲੱਗੀ ਹੋਈ ਐ ਇਸ ਨੂੰ ਹੋਏ ਨਹੀਂ ਕਹਿਣਾ ਹੋਏ ਤਿਸਤੇ ਹੋਏ ਲਖ ਦਰਿਆਵ ਕੁਦਰਤ ਕਾਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੁਧ ਪਦ ਪਦ ਜਿਹੜਾ ਥੋੜਾ ਜਿਹਾ ਕਸ ਕੇ ਬੋਲਣਾ ਹੈ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਇਹ ਵੀ ਤੂੰ ਨਹੀਂ ਕਹਿਣਾ ਹੈ ਟਿੱਪੀ ਨਹੀਂ ਲੱਗੀ ਹੋਈ ਆ ਤੂੰ ਸਦਾ ਸਲਾਮਤ ਇਥੇ ਵਿਸਰਾਮ ਹੈ ਨਿਰੰਕਾਰ ਅਸੰਖ ਜਾਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਤੇ ਜਾਪ ਤਾਪ ਪੂਲੇ ਹੀ ਪਾਦੁ ਚਾਰਨ ਕਰਨੇ ਹਨ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਗ੍ਰੰਥ ਕਈ ਬੋਲ ਜਾਂਦੇ ਨੇ ਹੇਠਾਂ ਰਾਰਾ ਲਾ ਕੇ ਗ੍ਰੰਥ ਹੀ ਬੋਲਣਾ ਹੈ ਰਾਰਾ ਪੂਰਾ ਹੈ ਗ੍ਰੰਥ ਨਹੀਂ ਕਹਿਣਾ ਗ੍ਰੰਥ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਹੈ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ असंख्य सती असंख्य दातार असंख्य सूर मुह पक्ष सार ये मम्मी ओंकड़ हाहा ही है मुह उच्चारण करना मुह नहीं गाना मुह मम्मी दलैंकड़ ला के मुह मुह भी नहीं गाना है मम्मी ओंकड़ ला के मुह पक कस के बोलना है असंख सूर मुह पक सार असंख मोन ਲੇਵਲ ਆਇ ਤਾਰ ਕੁਦਰਤ ਕਵਣ ਕਹਾ ਵਿਚਾਰ ਇਸੇ ਤਰ੍ਹਾਂ ਹੀ ਕੁਦਰਤ ਰਾਰਾ ਪੂਰਾ ਬੋਲਣਾ ਕਈ ਵਾਰ ਕੁਦਰਤ ਦਰਤ ਬੋਲਿਆ ਜਾਂਦਾ ਕੁਦਰਤ ਰਾਰਾ ਪੂਰਾ ਉਚਾਰਨ ਸ਼ੁੱਧ ਕਰਨਾ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਦ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਨਿਰੰਕਾਰ ਰਾਰੀ ਦੀ ਸਿਆਰੀ ਲਾ ਕੇ ਨੰਨੇ ਨੂੰ ਸਿਆਰੀ ਲਾ ਕੇ ਅਸੰਖ ਮੂਰਖ ਅੰਧ ਘੋਰ ਅੰਧ ਦੱਦੇ ਨਾਲ ਨਹੀਂ ਬੋਲਣਾ ਧੱਦੇ ਨਾਲ ਬੋਲਣਾ ਅੰਧ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ ਹਰਾਮ ਖੋਰ ਵੀ ਪੂਲਾ ਬੋਲਣਾ ਹਰਾਮ ਖੋਰ ਨਹੀਂ ਕਹਿਣਾ ਹੈ ਅਸੰਖ ਚੋਰ ਹਰਾਮ ਖੂਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਾਲ ਵੱਡ ਸਤਿਆ ਕਮਾਹੇ ਗਾਲ ਪੂਲਾ ਬੋਲਣਾ ਵੱਡ ਕਸ ਕੇ ਬੋਲਣਾ ਹੈ ਪਾਠ ਇਕੱਠਾ ਹੀ ਹੈ ਵਿੱਚ ਡੈਸ਼ ਲਾ ਕੇ ਵਿਚਾਰਨ ਕਰਨਾ ਅਸੰਖ ਗਾਲ ਵੱਡ ਸਤਿਆ ਕਮਾਹ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆ ਪਾਪ ਕਰ ਕਰਜਾ ਹੀ ਇਕੱਠਾ ਨਹੀਂ ਬੋਲਣਾ ਸੰਖ ਪਾਪੀ ਪਾਪ ਕਰ ਜਾਹ ਸੰਖ ਕੂੜਿਆਰ ਕੂੜੇ ਫਿਰਾਹ ਕੂੜਿਆਰ ਨਹੀਂ ਉਚਾਰਨ ਕਰਨਾ ਦਲੈਂਕੜ ਨਾਲ ਉਚਾਰਨ ਕਰਨਾ ਸੰਖ ਕੂੜਿਆਰ ਕੂੜੇ ਫਿਰਾਹ ਸੰਖ ਮਲੇਛ ਮਲ ਭਖ ਖਾਹ ਮਲੇਛ ਛੇ ਨਾਲ ਨਹੀਂ ਬੋਲਣਾ ਛੱਛਾ ਉਚਾਰਨ ਕਰਨਾ ਹੈ ਸੰਖ ਮਲੇਛ ਮਨ ਪੂਲਾ ਬੋਲਣਾ ਹੈ ਮੱਲ ਨਹੀਂ ਕਹਿ ਤਾ ਨਾ ਅਗਰ ਮੱਲ ਕਹਿ ਦਿੱਤਾ ਉਹਦਾ ਅਰਥ ਹੈ ਪਹਿਲਵਾਨ ਘੁਲੀ ਮਲ ਮੈਲ ਅਸੰਖ ਮਲੇਛ ਮਲ ਭਖ ਖਾਹ ਅਸੰਖ ਨਿੰਦਕ ਸਿਰ ਕਰਹਿ ਭਾਰ ਨਾਨਕ ਨੀਚ ਕਹਾ ਵਿਚਾਰ ਤੇ ਨਾਮਕ ਪਦ ਤਹੀ ਵਿਸਰਾਮ ਹੈ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਵ ਅਗੰਮ ਅਗੰਮ ਅਸੰਖ ਲੋਅ ਅਸੰਖ ਕਹੈ ਸਿਰ ਭਾਰ ਹੋਇ ਅਸੰਖ ਕਹੈ ਇਥੇ ਵਿਸਰਾਮ ਸਿਰ ਭਾਰ ਇਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ ਅਸੰਖ ਕਹੈ ਸਿਰ ਭਾਰ ਹੋਇ ਅਖਰੀ ਨਾਮ ਅਖਰੀ ਸਾਲਾਹ ਅਖਰੀ ਪਦ ਕਸਕੇ ਹੀ ਉਚਾਰਨ ਕਰਨੇ ਹਨ ਅਖਰੀ ਨਹੀਂ ਕਹਿਣਾ ਹੈ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੋਣਗਾਹ ਅਖਰੀ ਪਦ ਤੇ ਵਿਸਰਾਮ ਹੈ ਅਖਰੀ ਗਿਆਨ ਗੀਤ ਗੋਣਗਾਹ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਇਹ ਵਿਸਰਾਮ ਸਿਰ ਪਦ ਤੇ ਵਿਸਰਾਮ ਲਾਉਣਾ ਹੈ ਅਖਰਾ ਸਿਰ ਸੰਯੋਗ ਵਖਾਣ ਜੇਨ ਇਹ ਲਿਖੇ ਜਿੰਨ ਨਹੀਂ ਬੋਲਣਾ ਜੇਨ ਹੈ ਟਿੱਪੀ ਨਹੀਂ ਲੱਗੀ ਹੋਈ ਜੇਨ ਇਹ ਲਿਖੇ ਜੇਨ ਇਹ ਲਿਖੇ ਤੇਸ ਸਿਰ ਨਾਹੇ ਹਾਂ ਤੇਸ ਸਿਰ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ ਸਿਰ ਨਾਹੇ ਨਹੀਂ ਕਹਿਣਾ ਜੇਨ ਇਹ ਲਿਖੇ ਤੇਸ ਸਿਰ ਨਾ ਹੀ ਜਿੰਨੇ ਲੇਖ ਲਿਖੇ ਹਨ ਉਸ ਦੇ ਉੱਤੇ ਲੇਖ ਨਹੀਂ ਹਨ ਜੇਵ ਫਰਮਾਏ ਤਿਵ ਤਿਵ ਪਾਹੇ ਜੇਤਾ ਕੀਤਾ ਤੇਤਾ ਨਾਉ ਵਿਣ ਨਾਵੇ ਨਾਹੀ ਕੋ ਥਾਉ ਕੁਦਰਤ ਕਾਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਭਲੀ ਭਲੀ ਨਹੀਂ ਬੋਲਨਾ ਭਲੀ ਪੁਲਾਈ ਬੋਨਾ ਤੂ ਤੁਧ ਭਾਵੈ ਸਾਈ ਭਲੀ ਕਾਰ ਤੂ ਸਦਾ ਸਲਾਮਤ ਨਿਰੰਕਾਰ ਭਰੀਐ ਹੱਥ ਪੈਰ ਤਨ ਦੇਹ ਹਾਂਜੀ ਇਹ ਵੱਖਰੇ ਹੀ ਪਾਠ ਬੋਲਣਾ ਭਰੀਐ ਹੱਥ ਪੈਰ ਤਨ ਦੇਹ ਭਰੀਆ ਪਾਤੇ ਵਿਸਰਾਮ ਪਾਣੀ ਧੋਤਾ ਉੱਤਰ ਸੋ ਖੇਹ ਇਹ ਉੱਤਰ ਸੋ ਖੇਹ ਵੱਖਰਾ ਪਾਠ ਕਰਨਾ ਸੋ ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ ਪਾਣੀ ਤੁੱਟੈ ਉੱਤਰ ਸੋ ਖੇਹ ਮੂਤ ਪਲੀਤੀ ਕੱਪੜ ਹੋਏ ਦੇ ਸਾਗੂਣ ਲਈਐ ਓਹ ਧੋਏ ਇਹ ਸਾਬੂਨ ਥੋੜਾ ਜਿਹਾ ਕਸ ਕੇ ਬੋਲਣਾ ਸਾਬੂਨ ਨਹੀਂ ਕਹਿਣਾ ਦੀ ਸਬੂਨ ਇੱਥੇ ਵਿਸਰਾਮ ਲਈਆ ਓਹ ਧੋਏ ਓਹ ਹਾਹੇ ਦੇ ਹੂੜਾ ਲਾ ਕੇ ਨਹੀਂ ਬੋਲਣਾ ਊੜਾ ਖੁੱਲੇ ਮੂੰਹ ਲਾ ਹੈ ਓਹ ਧੋਏ ਭਰੀਏ ਮਤ ਪਾਪਾ ਕੈ ਸੰਗ ਓਹ ਧੋਪੈ ਨਾਵੇ ਕੈ ਰੰਗ ਧੋਪੈ ਭੈ ਨਹੀਂ ਬੋਲਣਾ ਧੋਪੈ ਪੱਪੇ ਨਾਲ ਉਚਾਰਨ ਕਰਨਾ ਓਹ ਧੋਪੈ ਨਾਵੇ ਕੈ ਰੰਗ पुन्नी पापी आखण नाह नाना ला आखण कार कार करना लेख लै जाह आपे बीज आपे ही खाह नानक हुक्मी आव जाह तीरथ ताप दया दात दान हाँ, दत थोड़ा जा दरम्याना जा बोलना है ना बोता कसके ना पोला तीरथ ताप दया दत्त दान जे को पावे तिलका मान ए भी तिलका ਇਕੱਠਾ ਨਹੀਂ ਬੋਲਣਾ ਨਾ ਕਹਿਣਾ ਕਾਮਾਨ ਉਚਾਰਨ ਕਰਨਾ ਜੇ ਕੋ ਪਾਵੇ ਇਥੇ ਇਸਰਾਮ ਤੇਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਾਤ ਤੀਰਥ ਮਾਲਨਾਉ ਦੀ ਮਾਲ ਪੂਲਾ ਬੋਲਨਾ ਨਾਉ ਭਾਰਾ ਉਚਾਰਨ ਕਰਨਾ ਸਭ ਗੁਣ ਤੇਰੇ ਮੈਂ ਨਾਹੀ ਕੋਇ ਵੇਣ ਗੁਣ ਕੀਤੇ ਭਗਤ ਨਾ ਹੋਇ ਸਵਸਤ ਆਥ ਬਾਣੀ ਬਰਮਾਉ ਸੱਤ ਸੁਹਾਨ ਸਦਾ ਮਨ ਚਾਉ ਕਾਣ ਸੁਵੇਲਾ ਵਖਤ ਕਾਣ ਕਾਵਣ ਥਿਤ ਕਾਵਨਵਾਰ ਵਕਤ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਕਵਨ ਸੁਖੀਲਾ ਵਖਤ ਕਵਣ ਕਵਨ ਥਿਤ ਕਵਨਵਾਰ ਕਾਵਣ ਸਿਰਤੀ ਮਾਹ ਕਵਣ ਜਿਤ ਹੋਆ ਆਕਾਰ ਜਿਤ ਪੂਲਾ ਹੀ ਬੋਲਣਾ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋਵ ਲੇਖ ਪ੍ਰਾਣ ਹਾਂਜੀ ਪੁਰਾਣ ਉਚਾਰਨ ਕਰਨਾ ਵਖਤ ਨਾ ਪਾਇਓ ਕਾਦੀਆ ਬੇਲ ਪੱਤੇ ਵੀ ਜਮਕ ਹੈ ਬੇਲ ਨਾ ਪਾਇਆ ਪੰਡਤੀ ਜੇ ਹੋਵੈ ਲੇਖ ਪੁਰਾਣ ਵਖਤ ਨਾ ਪਾਇਓ ਕਾਦੀਆ ਕਾਦੀਆ ਪੋਲਾ ਬੋਲਣਾ ਕਾਸੀਆ ਦਾ ਵਾਚਕ ਹੈ ਕਾਦੀਆ ਨਹੀਂ ਕਹਿਣਾ ਕਾਦੀਆ ਤਾਂ ਇੱਕ ਸ਼ਹਿਰ ਹੈ ਵਖਤ ਨਾ ਪਾਇਓ ਕਾਦੀਆ ਜੇ ਲਿਖਨ ਲੇਖ ਪੁਰਾਣ ਜੇ ਲਿਖਨ ਲੇਖ ਪੁਰਾਣ ਖੇਤਵਾਰ ਨਾ ਜੋਗੀ ਜਾਣਾ ਰੁੱਤ ਮਾਹ ਨਾ ਕੋਈ ਇੱਥੇ ਦੂਪਦ ਨੰਨੇ ਕੰਨੇ ਦੇ ਨਾਲ ਆ ਗਏ ਹਨ ਖੇਤਵਾਰ ਨਾ ਜੋਗੀ ਜਾਣਾ ਰੁੱਤ ਮਾਹ ਨਾ ਕੋਈ ਜਾ ਕਰਤਾ ਸਿਰਠੀ ਕੋ ਸਾਦੇ ਆਪੇ ਜਾਣਾ ਸੋਈ ਕੇਵ ਕਰ ਆਖਾ ਕੇਵ ਸਾਲਾਹੀ ਕਿਉ ਵਰਣੀ ਕੇਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਜਿਹੜਾ ਇੱਕ ਦੂ ਇੱਕ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਕਰਨਾ ਇੱਕ ਸਿਆਣਾ ਨਹੀਂ ਕਹਿਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕਿਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣੈ ਅੱਗੇ ਗਿਆ ਨ ਸੁਹ ਵਾਹਿਗੁਰੂ ਜੀ ਕਾ ਕਾਰਸਾ ਕਰੈ ਵਾਹਿਗੁਰੂ ਜੀ ਕੀ ਫਤਿਹ